29 ਜੁਲਾਈ ਨੂੰ ਸਵੇਰੇ ਚਕਲੋਤ ਪਿੰਡ ਮਾਛੀਵਾੜਾ ਸਾਧ ਦੇ ਵਿੱਚ ਪੈਂਦਾ ਹੈਗਾ ਉੱਥੇ ਇੱਕ ਕਰੇ ਵੜ ਕੇ ਕੁਝ ਲੋਕਾਂ ਨੇ ਜਿਸਕਰੀਤ ਨਾ ਦੇ ਪਰਸਨ ਦੇ ਉਪਰ ਫਾਇਰਿੰਗ ਕੀਤੀ ਸੀਗੀ ਉਹਦੇ ਅੰਦਰ ਫਿਰ ਐਫ ਆਰ ਦਰਜ ਕੀਤੀ ਗਈ ਇਨੀਸ਼ੀਅਲੀ ਜੋ ਫੈਮਿਲੀ ਹੈ ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਦ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅरेस्ट ਕਰਕੇ ਫਿਰ ਪੁੱਛਗਿੱਛ ਕੀਤੀ ਗਈ ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਜੋ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ ਕਿਉਂਕਿ ਗੱਡੀ ਦੇ ਵਿੱਚ ਚਾਰ ਪਰਸਨ ਲੱਗਦੇ ਸੀਗੇ ਇਨੀਸ਼ially ਉਹਨਾਂ ਦੀ ਟ੍ਰੇਲ ਕਰਦੇ ਕਰਦੇ ਜੋ ਸੀਆਈ ਦੀ ਟੀਮ ਹੈ ਐਸਪੀ ਡੀ ਸਾਹਿਬ ਦੇ ਅੰਡਰ ਚਾਰ ਟੀਮਸ ਵੱਖਰੀ ਵੱਖਰੀ ਟੀਮਸ ਬਣਾਈ ਗਈਆਂ ਸੀਗੀਆਂ ਜਿਨ੍ਹਾਂ ਦੀ ਅਗਵਾਈ ਡੀਐਸਪੀ ਤਰਲੋਚਨ ਤੇ ਡੀਐਸਪੀ ਡੀ ਕਰ ਰਹੇ ਸੀਗੇ ਤੇ ਸਾਰੀ ਕੀ ਸਾਰੀ ਟੀਮਸ ਆਪਣਾ ਇਹ ਸੀਸੀਟੀਵੀ ਨੂੰ ਚੈੱਕ ਕਰਦੇ ਵੇ ਫਗਵਾੜਾ ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਜੋ ਐਕਚੁਅਲ ਸ਼ੂਟਰਸ ਸੀਗੇ ਤੇ ਜਿਨ੍ਹਾਂ ਨੇ ਕਤਲ ਨੂੰ ਅੰਜਾਮ ਦਿੱਤਾ ਸੀਗਾ ਉਹ ਕੌਣ ਸੀਗੇ ਤੇ ਉਥੋਂ ਸਾਨੂੰ ਗੱਡੀ ਟਰੇਸ ਹੋਈ ਗੱਡੀ ਟਰੇਸ ਹੋਣ ਦੇ ਸਾਥ ਹੀ ਫਿਰ ਇੱਕ ਪਰਸਨ सलीम ਨਾਮ ਦਾ ਜੋ ਅਕਿਊਜ਼ਡ ਹੈ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਉਦੇ ਘਰੋਂ ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰੇ ਕਵਰ ਹੋਏ ਉਹ ਉਹਦੇ ਨਾਲ ਨਾਲ ਹੀ ਜੋ ਇਹ ਸਲੀਮ ਅਕਿਊਜ਼ਡ ਹੈਗਾ ਇੱਕ ਜਸਵਿੰਦਰ ਨਾਮ ਦੇ ਪਰਸਨ ਦੇ ਘਰੇ ਜਿਨੇ ਇਹਨੂੰ ਪਨਾਹ ਦਿੱਤੀ ਸੀਗੀ ਉਹਦੇ ਘਰੇ ਮਿਲਿਆ ਤੇ ਜਦੋਂ ਆ ਅਰੈਸਟ ਸਾਡੀਆਂ ਹੋਈਆਂ ਉਦੋਂ ਬਾਅਦ ਫਿਰ ਪੂਰਾ ਪੂਰਾ ਜੋ ਵਜਾਏ ਇਨਸਟੈਂਟ ਸੀਗਾ ਜੋ ਵਜਾਏ ਵਾਰਦਾਤ ਸੀਗਾ ਪਤਾ ਲੱਗਿਆ ਕੀ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਦੀ ਨਾਮ ਦਾ ਪਰਸਨ ਹੈ ਜੋ ਜਿਹਦੇ ਪਿਛੋਕੜ ਨਵਾਂ ਸ਼ਹਿਰ ਦੀ ਹੈ ਉਹ ਯੂਐਸ ਦੇ ਵਿੱਚ ਰਹਿੰਦਾ ਹੈ ਉਹਦੇ ਨਾਲ ਇੱਕ ਗਿੰਦਾ ਨਾ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ ਇੱਕ ਸਨੀ ਤੋਂ ਜੋ ਜਸਪਰੀ ਜਿਹਦੇ ਉੱਪਰ 29 ਜੁਲਾਈ ਨੂੰ ਫਾਇਰਿੰਗ ਹੋਈ ਸੀਗੀ ਉਹਦਾ ਬ੍ਰਦਰ ਸਨੀ ਹੈਗਾ ਉਹਦੇ ਨਾਲ ਸਾਦੀ ਦੀ ਕੁਛ ਅਣਬਣ ਉਹਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀਗੀ ਉਹ ਰੰਜਿਸ਼ ਨੂੰ ਕਰਕੇ ਸਾਬੀ ਨੇ ਜਨੀ ਦੇ ਪਰਿਵਾਰ ਤੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਕੜੀ ਤੋਂ ਕੜੀ ਜੋੜਦੇ ਹੋਏ ਜੋ ਸਾਡੀ ਟੀਮਸ ਹੈ ਉਹਨਾਂ ਨੇ ਅੱਗੇ ਇੱਕ ਤਰຸນ ਕਾਤਿਆ ਜੋ ਕਿ ਇਹਦੇ ਵਿੱਚ ਵਨ ਆਫ ਦਾ ਸ਼ੂਟਰ ਸੀਗਾ ਉਸ ਜਵਾਰਦਤ ਉਹਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ ਉਦੋਂ ਬਾਅਦ ਇੱਕ ਗੌਤਮ ਨਾਮ ਦਾ ਸ਼ਖਸ ਉਹਨੂੰ ਅੰਬਾਲਾ ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤਾ ਗਿਆ ਉਹ ਉਸ ਦਿਨ ਜੋ ਆਲਟੋ ਗੱਡੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਈ ਸੀਗੀ ਉਹਨੂੰ ਚਲਾ ਰਿਆ ਸੀਗਾ ਇਸ ਦੇ ਨਾਲ ਨਾਲ ਹੀ ਅ ਅੱਗੇ ਹੋਰ ਜੋ ਦੋ ਹੋਰ ਸ਼ੂਟਰ ਸੀਗੇ ਸੁਖਵਿੰਦਰ ਕਾਲਾ ਹੈਗਾ ਆ ਜੋ ਫਗਵਾੜੇ ਦਾ ਹੈਗਾ ਉਹਦੀ ਪਾਲਜੇ ਚੱਲ ਰਹੀ ਹੈਗੀ ਉਹਦੇ ਨਾਲ ਇੱਕ ਸੰਜੂ ਨਾ ਦਾ ਵਿਅਕਤੀ ਹੈ ਜਿਹਦਾ ਪੂਰਾ ਨਾਮ ਜਸਵਿੰਦਰ ਹੈਗਾ ਤੇ ਉਹ ਹਜੇ ਪੁਲਿਸ ਉਹਦੀ ਵੀ ਪਾਲ ਕਰ ਰਹੀ ਹੈਗੀ ਹੀ ਇਸ ਯੈਟ ਟੂ ਬੀ ਅਰੈਸਟਡ ਤੇ ਇਹ ਸਾਰਾ ਕਸਾਰਾ प्रकरण ਜੋ ਸੀਗਾ ਕਿ ਸੰਜੂ ਤਾਤਿਆ ਤਰਨ ਉਰਫ ਕਾਤਿਆ ਸੰਜੂ ਇਹ ਸੁਖਵਿੰਦਰ ਕਾਲਾ ਗੌਤਮ ਤੇ ਇਹਦੇ ਨਾਲ ਇੱਕ ਦੀਪਕ ਗੋਰਾ ਨਾਦੇ ਪਰਸਨ ਇਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਇਥੇ ਫਾਈਨਾਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਾਰਦਾਤ ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾਦੇ ਪਰਸਨ ਹੈ ਜੋ ਮਹਿਤਪੁਰ ਔਰ ਮਹਿਤਪੁਰ ਨਵਾਂ ਸ਼ਹਿਰ ਦੇ ਹੈ ਇਹਨਾਂ ਨੇ ਆ ਕੇ ਪੈਸੇ ਇਹਨਾਂ ਨੂੰ ਫੜਾਏ ਸੀਗੇ ਸਾਬੀ ਦੇ ਕਹਿਣ ਤੋਂ ਉਹਦੇ ਨਾਲ ਨਾਲ ਹੀ ਇੱਕ ਇਹਦੇ ਵਿੱਚ ਜੋ ਸਲੀਮ ਦੀ ਵਾਈਫ ਨਾਜ਼ੀਆ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਕੋਲ ਵੈਪਨ ਵਗੈਰੇ ਰਿਕਵਰ ਟੋਟਲ ਇਹਦੇ ਵਿੱਚ ਇਸ ਕੇਸ ਦੇ ਵਿੱਚ ਹੁਣ ਤੱਕ 8 ਅਰੈਸਟ ਹੋ ਚੁੱਕੇ ਆਨੇ 3 ਅਰੈਸਟ ਹੋਣੇ ਬਾਕੀ ਨੇ ਆਈਡੈਂਟੀਫਾਈ ਹੋ ਚੁੱਕੇ ਪੁਲਿਸ ਜਲਦ ਇਹਨਾਂ ਨੂੰ ਵੀ ਫੜ ਲੇਗੀ ਟੋਟਲ ਰਿਕਵਰੀਜ਼ ਕੇਸ ਦੇ ਵਿੱਚ ਤਿੰਨ ਵੈਪਨ ਦੋ 30 ਬੋਰ ਦੇ ਪਿਸਟਲ ਆ ਉਹਨਾਂ ਦੇ ਨਾਲ ਚਾਰ ਮੈਗਜ਼ੀਨਸ ਇੱਕ 32 ਬੋਰ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨਸ ਟੋਟਲ 45 ਦੇ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰਸ ਸੀਗੀ ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ ਇਨਾਦਾ ਜਿੰਨੇ ਵੀ ਅਕਿਊਜ਼ਡ ਹੈ ਇਨਾਦਾ ਵਾਰਦਾਤ ਦੇ ਨਾਲ ਜੋ ਜੋ ਇਨਾਦਾ ਕਨੈਕਸ਼ਨ ਹੈ ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ ਤੇ ਅੱਗੇ ਜਿਵੇਂ ਹੋਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣਗੇ ਉਹ মিডিਆ ਸਾਥੀਆਂ ਦੇ ਨਾਲ ਸਾਂਝਾ ਕਰ ਦਿੱਤਾ ਜਾਏਗਾ ਇਹਨਾਂ ਨੇ ਵੈਪਨ ਜੋ ਇਨਾਦਾ ਤ ਇਹ ਤਰຸນ ਹੈਗਾ ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ ਸਲੀਮ ਦੇ ਕੋਲ ਸੀਗੇ ਤੇ ਅੱਗੇ ਇਨਾਦਾ ਜੋ ਵੈਪਨ ਦੀ ਪੂਰੀ ਟਰੇਲ ਹੈ ਜਿਵੇਂ ਤੁਹਾਨੂੰ ਕਿਹਾ ਅਰੈਸਟ ਹੋਈਆਂ ਸੀਗੀਆਂ ਤੇ ਇਨਾਦਾ ਹੁਣ ਤੱਕ ਜੋ ਜੋ ਟਰੇਲ ਹੈ ਉਹ ਇਸਟੈਬਲਿਸ਼ ਹੋ ਗਿਆ ਫਾਈਲ ਦੇ ਉੱਪਰ ਤੇ ਇਹਦੇ ਨਾਲ ਜੋ ਪੈਸੇ ਵੀ ਇਨਾਂ ਨੇ ਪ੍ਰੋਵਾਈਡ ਕੀਤੇ ਨੇ ਜਦ ਪ੍ਰੀਤੁਰ ਹਰਦੀਪ ਨਾਦਾ ਪਰਸਨ ਇਨਾਂ ਨੇ ਇਹਨਾਂ ਨੂੰ ਉਹ ਕੀਤੇ ਇੱਕ ਹੋਰ ਜੋ ਸ਼ਖਸ ਹੈਗਾ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਕਿਉਂਕਿ ਉੱਥੋਂ ਵੈਪਨ ਦਾ ਕਲੀਅਰ ਹੋ ਜਾਂਦਾ ਜੋ ਸਾਬੀਏ ਦੇ ਨਾਲ ਮੈਂ ਤੁਹਾਨੂੰ ਦੱਸਿਆ ਇੱਕ ਸਨੀ ਤੇ ਗਿੰਦਾ ਗਿੰਦਾ ਜੋ ਹੈਗਾ ਉਹਦਾ ਬ੍ਰਦਰ ਹੈਗਾ ਉੱਥੇ ਚੰ ਸ਼ਮਕੌਰ ਸਾਬ ਦੇ ਵਿੱਚ ਇੱਕ 9 ਮਈ ਨੂੰ ਇੱਕ ਉਹ ਸੀ ਦੀ ਫਾਇਰਿੰਗ ਦਾ ਕੇਸ ਹੋਇਆ ਸੀਗਾ ਉਹਦੇ ਬ੍ਰਦਰ ਦੇ ਉੱਪਰ ਵੀ ਸਾਬੀ ਨੇ ਥਰੂ ਇੱਕ ਘੋਗਾ ਨਾ ਦਾ ਪਰਸਨ ਉਹਦੇ ਥਰੂ ਫਾਇਰਿੰਗ ਕਰਾਈ ਸੀਗੀ ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀ ਦੇਖ ਰਹਿਣ ਵਾਲੇ ਸਾਰੇ ਪਰਸਨ ਇਹ ਮੋਸਟਲੀ ਕੁਝ ਫਗਵਾੜਾ ਦੇ ਹੈ ਕੁਝ ਲੁਧਿਆਣਾ ਇੱਕ ਜੋ ਤਰुण ਹੈਗਾ ਪਿਛੋਕੜ ਇਹ ਲੁਧਿਆਣੇ ਦੀ ਹੈ ਬਟ ਪ੍ਰੈਜ਼ੈਂਟਲੀ ਅੰਮ੍ਰਿਤਸਰ ਰਹਿ ਰਿਹਾ ਸੀਗਾ ਤੇ ਗੌਤਮ ਜੋ ਉਹ ਵੀ ਲੁਧਿਆਣੇ ਦਾ ਹੈਗਾ ਤੇ ਬਟ ਉਹਦੀ ਅਰੈਸਟ ਅੰਮ੍ਰਿਤਸਰ ਤੋਂ ਹੋਈ ਹੈ ਇੱਕ ਵਿਕੀ ਨਾ ਦਾ ਪਰਸਨ ਹੈ ਉਹ ਵੀ ਲੁਧਿਆਣੇ ਦਾ ਹੈਗਾ ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਹੈ ਤੇ ਇਹਦੇ ਨਾਲ ਨਾਲ ਇੱਕ ਫਿਰੋਜ਼ਪੁਰ ਦਾ ਬੀਕ ਐਂਗਲ ਦੇ ਵਿੱਚ ਨਿਕਲੇ ਇਹ ਸਾਰੇ ਕੇ ਸਾਰੇ ਕਿਉਂਕਿ ਜੋ ਦੀ ਵਾਈਫ ਹੈ ਉਹਦੇ ਖਾਤੇ ਦੇ ਵਿੱਚ ਪੈਸੇ ਆਏ ਹੋਏ ਨੇ ਤੋਂ ਸ਼ੀ ਵਾਸ ਬੈਨੇਫਿਸ਼ਰੀ ਆਫ ਦਿ ਕ੍ਰਾਈਮ ਦੂਜਾ ਉਹਦੇ ਕੋਲੋਂ ਵੈਪਨ ਰਿਕਵਰ ਹੋਇਆ ਹੈਗਾ ਉਹਦੇ ਬ੍ਰਦਰ ਦੇ ਕੋਲੋਂ ਵੀ ਰਾਉਂਡਸ ਵਗੈਰਾ ਰਿਕਵਰ ਹੋਏ ਕਰੇ ਕ੍ਰਾਈਮ ਤੋਂ ਬਾਅਦ ਜੋ ਅਕਿਊਜ਼ ਨੇ ਕਪੜੇ ਵਗੈਰਾ ਪਾਇਓ ਸੀਗੇ ਉਹਨਾਂ ਦੇ ਘਰੋਂ ਰਿਕਵਰ ਹੋਏ ਤੇ ਗੱਡੀ ਵੀ ਰਿਕਵਰ ਹੋਈ ਹੈ ਤੇ ਕ੍ਰਾਈਮ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਅਸੋਸੀਏਸ਼ਨ ਹੈਗੀ ਪਹਿਲਾਂ ਮੈਂ ਤੁਹਾਨੂੰ ਚਮਕੌਰ ਸਾਹ ਵਾਲਾ ਦੱਸ ਦੂ ਕਿਉਂਕਿ ਉਹ ਅਨਟ੍ਰੇਸ ਪਿਆ ਸੀ ਨਵ ਮਈ ਦਾ ਇੱਕ ਇਨਸੀਡੈਂਟ ਹੈਗਾ ਤੇ ਉੱਥੇ ਵੀ ਆਹੀ ਜੋ ਅਸੀਂ ਜੋ ਅਕਿਊਜ਼ ਫੜੇ ਆ ਇਹਨਾਂ ਦੇ ਵਿੱਚੋਂ ਜੋ ਵਿੱਕੀ ਔਰ ਇਹ ਤਰुण ਹੈ ਇਨ ਆਦੀ ਉਸ ਵਾਰਦਾਤ ਦੇ ਵਿੱਚ ਵੀ ਇਹ ਦੋਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇੱਕ ਚਮਕੌਰ ਸਾਹਿਬ ਦਾ ਵੀ ਫਾਇਰਿੰਗ ਦਾ ਕੇਸ ਸਾਡੀ ਟੀਮ ਨੇ ਹੀ ਉਹਨੂੰ ਟ੍ਰੇਸ ਕਰਕੇ ਉਹਨੂੰ ਵੀ ਉਦੋਂ ਇੱਕ ਆਪਣੇ ਪ੍ਰੋਪਰ ਇੱਕ ਐਂਡ ਤੱਕ ਲੈ ਕੇ ਆਈ ਪੁਲਿਸ ਉਹਨੂੰ ਵੀ ਟ੍ਰੇਸ ਕਰਕੇ ਬੰਦੇ ਨੂੰ ਫੜ ਲਿਆ ਗਿਆ ਕਨਸਰਨ ਜ਼ਿਲ੍ਹਿਆਂ ਨੂੰ ਅਸੀਂ ਦੱਸ ਦਾਂਗੇ ਤੇ ਇਹਦੇ ਨਾਲ ਨਾਲ ਹੀ ਇਸ ਕੇਸ ਦੇ ਨਾਲ ਸਾਨੂੰ ਕਾਫੀ ਹੋਰ ਕੇਸਿਸ ਦੇ ਬਾਰੇ ਇਹਨ ਅਕਿਊਜ਼ ਨੇ ਦੱਸਿਆਗਾ ਸਲੀਮ ਨੇ ਦੱਸਿਆ ਹੈਗਾ ਕਿ ਇਨਾਂ ਨੇ ਆਹੀ ਗੈਂਗ ਦੇ ਕੁਝ ਮੈਂਬਰਸ ਨੇ ਮਿਲ ਕੇ ਗੁਰਾਇਆਂ ਦੇ ਵਿੱਚ ਵੀ ਇਨਾਂ ਨੇ ਇੱਕ ਪਰਸਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ ਉਹਦਾ ਅਸੀਂ ਕਨਸਰਨ ਜ਼ਿਲ੍ਹੇ ਨੂੰ ਇਨਫੋਰਮ ਕਰਤਾ ਹੈਗਾ ਤਾਂਕਿ ਉਹ ਵੀ ਇਸ ਚੀਜ਼ ਦੀ ਤਫ਼ਤੀਸ਼ ਕਰ ਸਕੇ ਇਨਾਂ ਨੇ ਉਸ ਚੀਜ਼ ਨੂੰ ਵੀ ਕੰਫੈਸ ਕੀਤਾ ਹੈ ਇਨਾਂ ਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਇੱਕ ਬਿੱਲਾ ਨਾ ਦੇ ਪਰਸਨ ਦੇ ਘਰ ਦੇ ਬਾਹਰ ਇਹਨਾਂ ਨੇ 6 ਰਾਉਂਡਸ ਫਾਇਰ ਕੀਤੇ ਸੀਗੇ ਉਹ ਵੀ ਅਸੀ ਕੰਸਰਨ ਜ਼ਿਲ੍ਹੇ ਨੂੰ ਦੱਸਤਾ ਹੈਗਾ ਸੋ ਥੈਟ ਉਹ ਆਪਣੀ ਤਫਤੀਸ਼ ਕਰ ਸਕਿਓ ਤੇ ਹੁਣ ਤੱਕ ਇਹਨਾਂ ਨੇ ਚਾਰ ਬਾਰ ਦਾਤਾ ਦੋ ਪ੍ਰੇਸ ਹੋ ਚੁੱਕੇ ਦੋ ਇਹਨਾਂ ਨੇ ਹੋਰ ਦੱਸਿਏ ਉਹ ਨਾ ਦਾ ਵੀ ਜਲਦ ਹੋ ਜਾਏਗਾ ਇਹਨਾਂ ਦੇ ਕੁਝ ਮੈਂਬਰਸ ਦੇ ਉੱਪਰ ਪੁਰਾਣੇ ਐਫ ਆਈ ਆਰਸ ਵੀ ਹੈ ਇੱਕ ਜੋ ਤਰੁਣ ਹੈਗਾ ਤਰੁਣ ਉਸ ਪਾਤਿਆ ਇਹਦੇ ਉੱਪਰ ਇੱਕ 302 ਦਾ ਹੁਸ਼ਿਆਰਪੁਰ ਦਾ ਇੱਕ ਐਫ ਆਈ ਆਰ ਹੈਗੀ ਤੇ ਜੋ ਵਿਕੀ ਪਰਸਨ ਹੈਗਾ ਇਹਦੇ ਉੱਪਰ ਇੱਕ ਐਨਡੀਪੀਐਸੀ 2018 ਦੀ ਇੱਕ ਐਫਆਈਆਰ ਹੈ ਬਾਕੀ ਨਾ ਦਾ ਕਿਉਂਕਿ ਇਹਨਾਂ ਨੇ ਆਪ ਹੀ ਕੰਫੈਸ ਕੀਤਾ ਹੈਗਾ ਤੇ ਹੋਰ ਵੀ ਨਾ ਦਾ ਜਿਸ ਜਿਸ ਇਨਸੀਡੈਂਟ ਜਾਂ ਜਿਸ ਜਿਸ ਵਾਰਦਾਤ ਦੇ ਵਿੱਚ ਇਹਨਾਂ ਦੀ ਸੰਮੂਲੀਅਤ ਹੈਗੀ ਉਹਨੂੰ ਵੀ ਫਿਰ ਅੱਗੇ ਅਗਰ ਹੁਣ ਤੱਕ ਫੜੇ ਨਹੀਂ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇੱਕ ਲੌਜੀਕਲ ਐਂਡ ਤੱਕ ਸਾਰੇ-ਸਾਰੇ ਗਿਰੋਦੇ ਜੋ ਜੋ ਵੀ ਇਹਨਾਂ ਨੇ ਵਾਰਦਾਤਾ ਕੀਤੀਆਂ ਨੇ ਉਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਕੇ ਆਏਗੇ ਕਿ ਅਦਲੀਕ ਇਸ ਸਬਾਰੀ ਲੈ ਕੇ ਕੋ ਜੇਨ ਨਹੀਂ ਕੋ ਅ ਇਨਾਦਾ ਜੋ ਸਾਬੀ ਹੈਗਾ ਉਹਨੇ ਸੋਨੂ ਖਤਰੀ ਨਾਮ ਕੇ ਜੋ ਗੈਂਗਸਟਰ ਹੈਗਾ ਉਹ ਵੀ ਬਾਹਰ ਹੀ ਹੈਗਾ ਉਹਨੂੰ ਪੈਸੇ ਇਨੀਸ਼ੀਅਲੀ ਦਿੱਤੇ ਸੀਗੇ ਸਾਡੀ ਵਾਰਦਾਤ ਤੇ ਨਾਲ ਉਹਦਾ ਲਿੰਕ ਅਸੀਂ ਦੇਖ ਰਹੇ ਕਿਉਂਕਿ ਉਹਦੇ ਹੀ ਸਾਰੇ ਕੁਰਗੇ ਲੱਗਦੇ ਆ ਉਹਦੇ ਨਾਲ ਉਹਦਾ ਕਨੈਕਸ਼ਨ ਬਣਦਾ ਹੈਗਾ ਤੇ ਸੋਨੂ ਖਤਰੀ ਦੀ ਗੈਂਗ ਹੈਗੀ ਇਸੇ ਏਰੀਆ ਦੇ ਵਿੱਚ ਨਵਾਂ ਸ਼ਹਿਰ ਚਮਕੌਰ ਸਾਹਿਬ ਵੀ ਸਾਡੇ ਇਸ ਏਰੀਆ ਦੇ ਸ਼ੈਕਟਿਵ ਸ਼ਾਇਦ ਰਹੇ ਹੈ ਨਹੀਂ ਨਹੀਂ ਜੀ ਇਹਨਾਂ ਨੇ ਸੁਪਾਰੀ ਹੀ ਕਹਿ ਸਕਦੇ ਉਹਨੇ ਪੈਸੇ ਦੇ ਕੇ ਹੀ ਕਰਾਇਆ ਸਾਬੀ ਨੇ ਅੱਗੇ ਸੋਨੂ ਖਤਰੀ ਔਰ ਕੋਗਾ ਜੋ ਮੈਂ ਤੁਹਾਨੂੰ ਦੋ ਦੱਸੇ ਇਹਨਾਂ ਨੂੰ ਪੈਸੇ ਦੇ ਕੇ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੋ ਇੱਕ ਅਕਿਊਜ਼ਡ ਹੈਗਾ ਸਲੀਮ ਉਦੀ ਵਾਈਫ ਦੇ ਖਾਤੇ ਦੇ ਵਿੱਚ ਵੀ ਪੈਸੇ ਆਏ ਆ ਇੰਦਰਪ੍ਰੀਤ ਔਰ ਹਰਦੀਪ ਇਹ ਵੀ ਫਾਈਨਾਂਸਿੰਗ ਹੀ ਕਰਦੇ ਸੀਗੇ ਤੇ ਫਿਰੋਤੀ ਲੈ ਕੇ ਹੀ ਇਹ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਗੈਂਗ ਹੈਗਾ ਤੇ ਫਿਰੋਤੀ ਦੇ ਬੇਸਿਸ ਤੇ ਫਿਰੋਤੀ ਐਜ਼ ਇਨ ਸੁਪਾਰੀ ਵਾਲਾ ਸੁਪਾਰੀ ਦੇ ਕੇ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ ਤੇ ਚਾਰ ਇਹਨਾਂ ਨੇ ਫਾਇਰਿੰਗ ਕਬੂਲੀਆਂ ਨੇ ਹੁਣ ਉਹ ਠੀਕ ਹੈਗਾ ਉਹਨੂੰ 5 ਗਨ ਸ਼ਾਟ ਇੰਜਰੀ ਸੀਗੀਆਂ ਨੇ ਪੂਰਨ ਆਊਟ ਆਫ ਡੇਂਜਰ ਹੈ ਔਰ ਉਹ ਆਈ ਥਿੰਕ ਜੇਰੇ ਇਲਾਜ ਹੈਗਾ ਅ ਸਪਤਾ ਅਲਗ ਅਲਗ ਹੈਗਾ ਕੁਝ ਜੁਡੀਸ਼ਲ ਹੋ ਚੁਕੇ ਜਿਨਾਦੀ ਜਿੰਨਾ ਇਨਵੈਸਟੀਗੇਸ਼ਨ ਸਾਨੂੰ ਉਹ ਲੋਰ ਸੀ ਉਹਨਾਂ ਨੇ ਦੱਸਤਾ ਹੈਗਾ ਉਹਨਾਂ ਦਾ ਰੋਲ ਕਲੀਅਰ ਹੋ ਚੁਕਾ ਹੈ ਜਿਨਾਂ ਦੇ ਕੋਲੋਂ ਹੁਣ ਅੱਗੇ ਔਰ ਸਾਨੂੰ ਲੱਗਦਾ ਹੈ ਕੁਝ ਹੋਰ ਵੀ ਵਾਰਦਾਤੇ ਜੋ ਇਨਾਨੇ ਕੀਤੀ ਹੈ ਉਹਦਾ ਡਿਟੇਲਸ ਅਜੇ ਲੈਣੀ ਬਾਕੀ ਹੈ ਤੇ ਸਲੀਮ ਦਾ ਸਾਡੇ ਕੋਲ 5 ਦਿਨ ਦਾ ਸੀਗਾ ਤੇ ਬਾਕੀ ਆ ਜਿਨਾਂ ਨੂੰ ਪੇਸ਼ ਕਰਕੇ ਪੁਲਿਸ ਪੁਲਿਸ ਰਿਮਾਂਡ ਦੇ ਲਈ ਅਪਲਾਈ ਕਰੇਗੀ